ਬਟਾਲਾ ਪੁਲਿਸ ਅਧੀਨ ਪੈਂਦੇ ਹਲਕਾ ਹਰਗੋਬਿੰਦਪੁਰ ਦੇ ਨਜ਼ਦੀਕ ਪਿੰਡ ਨੂਰਪੁਰ ਵਿੱਚ ਬੀਤੀ ਰਾਤ ਨੂੰ 크੍ਰਿਸਚਨ ਪਰਿਵਾਰਾਂ ਦੀ ਲੜਾਈ ਹੋਣ ਦਾ ਸਮਾਚਾਰ ਮਿਲਿਆ ਆਈ ਇਕੱਠੀ ਕੀਤੀ ਜਾਣਕਾਰੀ ਮੁਤਾਬਕ ਪ੍ਰਾਨੀ ਰੰਜਿਸ਼ ਨੂੰ ਲੈ ਕੇ ਦੋ ਇਸਾਈ ਪਰਿਵਾਰਾਂ ਵਿੱਚ ਰਾਤ ਤਕਰੀਬਨ 10 ਵਜੇ ਝਗੜਾ ਹੋਇਆ ਝਗੜਾ ਇੰਨਾ ਵੱਧ ਗਿਆ ਕਿ ਉਹਨਾਂ ਵੱਲੋਂ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਵੀ ਨਹੀਂ ਬਖਸ਼ਿਆ ਗਿਆ ਇੱਕ ਪਰਿਵਾਰ ਦੇ ਮੈਂਬਰ ਵੱਲੋਂ ਜੁੱਤੀਆਂ ਸਮੇਤ ਗੁਰਦੁਆਰਾ ਸਾਹਿਬ ਤੇ ਚੜ ਕੇ ਦੂਸਰੇ ਪਰਿਵਾਰ ਦੇ ਉੱਪਰ ਇੱਟਾ ਰੋੜੇ ਸੁੱਟੇ ਗਏ ਅਤੇ ਉਸ ਦੇ ਜਵਾਬ ਵਿੱਚ ਦੂਸਰੇ ਪਾਸੇ ਤੋਂ ਵੀ ਇੱਟਾ ਰੋੜੇ ਗੁਰਦੁਆਰਾ ਸਾਹਿਬ ਵਿੱਚ ਮਾਰੇ ਗਏ। ਸੰਗਤ ਸਨਵਾਰਾ ਸਿੰਘ ਪਿੰਡ ਨੂਰਪੁਰ ਬਟਾਲਾ ਡੇਟਾ ਗਰਦਾਸਪੁਰ ਇਹ ਦੋ ਪਾਰਟੀਆਂ ਉਸ ਲੜੀਆਂ ਨਿਕਲ ਚਣ। ਹਮ ਇੱਕ ਗੁਰਦਾਸ ਸਾਹਿਬ ਦੇ ਪਿਛਲੇ ਪਾਸੇ ਨੇ ਘਰ ਦੋ ਚਾਰ ਘਰ ਪਿਛਲੇ ਪਏ ਦੋ ਚਾਰ ਅਗਲੇ ਪਾਸੇ ਨੇ ਕੁਝ ਡੇਰੋਂ ਆਏ ਨੇ ਬਾਹਰ ਡੇਰਾ ਸਾਡਾ ਪਿੰਡ ਨੂਰਪੁਰ ਦਾ ਥੋੜਾ ਕਿਚਨ ਬਾਹਰ ਇਹਦੇ ਨੇ ਉਹ ਵੀ ਆਏ ਨੇ ਇਹਨਾਂ ਦੀ ਆਪਸ ਵਿੱਚ ਝਗੜਾ ਚੱਲ ਰਿਹਾ ਸੀ ਇਹ ਝਗੜੇ ਨੂੰ ਵੱਧ ਕਰਕੇ ਇਹਨਾਂ ਨੇ 10 ਵਜੇ ਦੇ ਕਰੀਬ ਰਾਤ ਨੂੰ ਇਹਨਾਂ ਨੇ ਗੁਰੂ ਘਰ ਵਿੱਚ ਪਿੱਛੋਂ ਚੜ ਗਏ ਨੇ ਤੇ ਗੁਰੂ ਘਰ ਦੀਆਂ ਕੁਝ ਇੱਟਾਂ ਜਿਹੜੀਆਂ ਸਾਡੀਆਂ ਬਚੀਆਂ ਸੀ ਉੱਤੇ ਗੁਰੂ ਘਰ ਦੇ ਪਈਆਂ ਸੀ ਇਹਨਾਂ ਤੋਂ ਇੱਟਾ ਰੋੜਾ ਚਲਾਉਣਾ ਸ਼ੁਰੂ ਕਰ ਦਿੱਤੀ ਕਿ ਵੀ ਜੋ ਉੱਪਰ ਜੋ ਕਿ ਸਿੱਖ ਭਾਈਚਾਰੇ ਦਾ ਇਹਨਾਂ ਕੋਈ ਮਤਲਬ ਨਹੀਂ ਹੈਗਾ ਨਾ ਇਹਨਾਂ ਦਾ ਕੋਈ ਲੈਣ ਦੇਣਾ ਕਿਸੇ ਸਿੱਖ ਭਾਈਚਾਰੇ ਦੇ ਨਾਲ ਕੋਈ ਕੋਈ ਵੈਰ ਨਹੀਂ ਕੋਈ ਵਿਰੋਧ ਨਹੀਂ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਇਹਨਾਂ ਦਾ ਆਪਸ ਵਿੱਚ ਨਾ ਕੀਤਾ ਵਾ ਤੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਪ੍ਰਸ਼ਾਸਨ ਨੂੰ ਕਿ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਜੋ ਅੰਸਰ ਚੜ੍ਹੇ ਨੂੰ ਉੱਪਰ ਜੋ ਪਿੰਡ ਇਹਨਾਂ ਦੇ ਕਦੇ ਫੁਟੇਜ ਵੀ ਘਰ ਆਈਆਂ ਟੀਵੀ ਸਭ ਕੋ ਉਹਨਾਂ ਨੂੰ ਦਿਖਾ ਦਿੱਤਾ ਪ੍ਰਸ਼ਾਸਨ ਡਿਪਟੀ ਸਾਹਿਬ ਆਏ ਉਹਨਾਂ ਨੂੰ ਸਭ ਕੋ ਦਿਖਾ ਦਿੱਤਾ ਜੀ ਤਕੀ ਮੰਨ ਕਰਦੇ ਮੈਂ ਕਰ ਪ੍ਰਸ਼ਾਦਾਂ ਨੂੰ ਕਿ ਭੀ ਸਖਤ ਸਰਕਾਰ ਵਾਲਾ ਜੇ ਅੱਗੇ ਤੋਂ ਇਹ ਕੰਮ ਨਾ ਹੋਵੇ ਹਾਂਜੀ ਬੱਬੇ ਰਾਜੂ ਘਟਣਾ ਵਾਪਰੀ ਕੀ ਕਹਿਣਾ ਚਾਹੁੰਦੇ ਹੋ ਵੇਖੋ ਜੀ ਬਹੁਤ ਮੰਦਪਾ ਕੀ ਘਟਣਾ ਵਾਪਰੀ ਹੈ ਦਾਸ ਨੂੰ ਗੁਰਦੇਵ ਸਿੰਘ ਵੱਲੋਂ ਰਾਤ ਨੂੰ 10:30 ਵਜੇ ਫੋਨ ਗਿਆ ਹੈ ਕਿ ਬਾਬਾ ਜੀ ਗੁਰਦਸ ਸਿੰਘ ਤੇ ਹਮਲਾ ਹੋ ਗਿਆ ਵਾ ਬੜੀ ਜਿਆਦਾ ਬੇਚਬੀ ਹੋ ਰਹੀ ਹੈ ਤੇ ਤੁਸੀਂ ਪੁਲਿਸ ਮੁਲਾਜ਼ਮਾਂ ਦੇ ਨਾਲ ਇਨਫੋਰਮ ਕਰੋ ਜੀ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਭੇਜੋ ਹਾਂ ਤੇ ਦਾਸ ਨੇ ਫਿਰ 112 ਨੰਬਰ ਦੇ ਉੱਤੇ ਜੈਸ ਤੇ ਫੋਨ ਕੀਤਾ ਤੇ ਉਹਨਾਂ ਕੰਟੈਕਟ ਕਰਨ ਤੇ ਪੁਲਿਸ ਪਾਰਟੀ ਜਲਦੀ ਹੀ ਇੱਥੇ ਭੇਜ ਦਿੱਤੀ ਠੀਕ ਹੈ ਤੇ ਪੁਲਿਸ ਪਾਰਟੀ ਨੂੰ ਵੇਖ ਕੇ ਫਿਰ ਇਹ ਜਿਹੜੇ ਬੰਦੇ ਨੇ ਕੋਠੇ ਤੋਂ ਥੱਲੇ ਆੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਤੇ ਇਹਨਾਂ ਨੇ ਬਹੁਤ ਹੀ ਘੋਰ ਪਾਪ ਕੀਤਾ ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ ਤੇ ਇਹਨਾਂ ਦੇ ਉੱਤੇ ਸਖਤੋ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸਵੇਰੇ ਜਦੋਂ ਤੁਸੀਂ ਗੁਰਦਸਾਹ ਪਹੁੰਚਦੇ ਕੀ ਹਾਲਾਤ ਵੇਖਿਤੇ ਹਨ ਮੈਂ ਹਾਲਾਤ ਵੇਖਿਤੇ ਬਹੁਤ ਦਰਦਨਾਕ ਹਾਲਾਤ ਹਨ ਇੱਟਾਂ ਮੱਟੇ ਚਫੇਰੇ ਖਿਲਰੇ ਪਏ ਸਨ ਤੇ ਗੁਰਦੁਆਰ ਸਾਹਿਬ ਦੇ ਜੋ ਬਾਥਰੂਮ ਦੇ ਗੇਟ ਤੇ ਸ਼ੈੱਡ ਸਨ ਉਹਨਾਂ ਦੇ ਉੱਤੇ ਇੱਟਾਂ ਮਾਰੀਆਂ ਗਈਆਂ ਇਹ ਕੌਣ ਲੋਕ ਸਨ ਇਹ ਲੋਕ ਕ੍ਰਿਸਚੀਅਨ ਭਾਈਚਾਰੇ ਨਾਲ ਬਲੋਂਗ ਕਰਦੇ ਨੇ ਤੇ ਇਹਨਾਂ ਦੇ ਗੁਰਦਸਾਹ ਸਿਟੀ ਕਾਮ ਲੱਗੇ ਹੋਏ ਨੇ ਹਾਂਜੀ ਲੱਗੇ ਨੇ ਉਹਨਾਂ ਚਾਹੀਏ ਫੋਟੋ ਜਾਈਏ ਉਹਨਾਂ ਹਾਂਜੀ ਉਹਨਾਂ ਚ ਫੋਟੋ ਜਿਹੜੀਆਂ ਨੇ ਉਹ ਡਿਪਟੀ ਸਾਹਿਬ ਨੂੰ ਦੇ ਦਿੱਤੀਆਂ ਗਈਆਂ ਨੇ ਇਹ ਦੇਖੋ ਮੈਂ ਸਮਝਦਾ ਫੇ ਬਹੁਤ ਬਾੜੀ ਗੱਲ ਤੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ ਇਹਦੇ ਪਿੱਛੇ ਕਾਰਨ ਆ ਜਿੰਨੀਆਂ ਵੀ ਬਿਆਦਬੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਤ ਪਹਿਲਾਂ 5 ਸਾਲ ਕਾਂਗਰਸ ਦੀ ਰਹੀ ਗੁਟਕਾ ਫੜ ਕੇ ਸੋਹੋਂ ਉਦੋਂ ਬਾਅਦ ਆ ਦੂਜੀ ਆ ਗਈ ਫੇ ਹੋਇਆ ਕੁਝ ਵੀ ਨਹੀਂ ਤੇ ਮੈਂ ਅਕਸਰ ਇਹ ਗੱਲ ਕਹਿੰਦਾ ਭਈ ਇਹ ਜੇ ਹੁਣ ਬਿਆਦਬੀਆਂ ਹੋ ਰਹੀਆਂ ਜੇ ਪਿੱਛੇ ਬਿਆਦਬੀਆਂ ਹੋਈਆਂ ਤੇ ਇਹਦਾ ਮਤਲਬ ਹੈ ਹੋਣ ਵਾਲੀਆਂ ਬਿਆਦਮੀਆਂ ਪਿਛਲੇ ਵਾਲੀ ਬਿਆਦਮੀ ਨਾਲੇ ਜੋੜ ਦਈਏ ਇਹ ਸਰਕਾਰ ਨੂੰ ਅੱਖਾਂ ਖੋਲ ਕੇ ਚੱਲਣਾ ਚਾਹੀਦਾ ਮੈਂ ਤਾਂ ਆਪ ਵੀ ਕਹਿਣਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ ਔਰ ਜੇ ਆ ਪਿਛੇ ਹੁਣ ਅਨੰਦਪੁਰ ਸਾਹਿਬ ਹੋਈ ਉਹ ਘਟਨਾ ਦੇ ਵਿੱਚ ਅਸੀਂ ਆਪ ਪੈਰ ਵੀ ਕੀਤੀ ਸ਼ਮਣੇ ਕਮੇਟੀ ਨੇ 5 ਸਾਲ ਉਹਨੂੰ ਕਹਿਦੋਈ ਕਹਿ ਤਾਂ 5 ਸਾਲ ਕੁਝ ਵੀ ਨਹੀਂ ਕੀ ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫਿਰ ਬੰਦਾ ਸੋਚ ਕੇ ਹੱਥ ਪਾਊਗਾ ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਐ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ ਗੁਰੂ ਘਰ ਦਾ ਸਾਰਿਆਂ ਨੂੰ ਜੋੜਦਾ ਤੁ ਜੇ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਕੱਲਾਂ ਨਰਾਦਰ ਦੀਆਂ ਗੱਲਾਂ ਕਰਨੀਆਂ ਤੇ ਮੈਂ ਸਮਝਦਾ ਸਮਾਜ ਦੇ ਵੀ ਲਾਣਤ ਪੈਣੀਆਂ ਤੇ ਗੁਰੂ ਕੋਲੋਂ ਵੀ ਫਿਰ ਖੁਸ਼ੀ ਨਹੀਂ ਮਿਲਣੀ ਫਿਰ ਤਾਂ ਜੋਗ ਚ ਲੈ ਕੇ ਜਾਵੋਗੇ ਉਹੀ ਮਿਲ ਬੰਦੀ ਪਿੰਡ ਨੋਡਪੁਰ ਵਿੱਚ ਕਿ 2 24 ਨੌ ਰਾਤ ਨੂੰ ਕੋਈ 11 12 ਜੀ ਵੀ ਵੀ ਤਰੀਬੋ ਕ੍ਰਿਸ਼ਣਨ ਬਰਾਦੀ ਦੇ ਆਪਸ ਪਰਿਵਾਰ 'ਚ ਹੀ ਇਹ ਝਗੜੇ ਸੀ ਇਹਨਾਂ ਦੇ ਆਪ ਵਟੋ-ਵੱਟੀ ਹੋਏ ਸੀ ਉਹਦੇ ਵੀ ਨਾਲ ਗੁਰਦੁਆਰ ਸਾਹਿਬ ਪੈਂਦਾ ਉਹਨਾਂ ਗੁਰਦੁਆਰੇ ਦੇ ਨਾਲ ਨਵਾਂ ਨਵਾਂ ਨਵਲ ਕੀਤਾ ਉਹਦੇ ਵਿੱਚ ਗੁਰਦਵਾਰ ਦੇ ਪਰਜੇ ছাত্র ਜੜੇ ਹੋਰ ਕੀਤਾ ਗੁਰਦਵਾਰ ਸਫੀ ਕਮੇਟੀ ਵੱਲੋਂ ਹੋਂਦ ਦੀ ਤਰਖਾਸ ਪ੍ਰਾਪਤ ਹੋਈ ਹੈ ਅਸੀਂ ਬੰਦੀ ਕਾਰਵਾਈ ਕਰਾਂਗੇ ਕੋਈ ਅਰੈਸਟ ਕੋਈ ਸਰ ਹਾਲੇ ਤੱਕ ਮੌਕੇ ਤੇ ਹੈਗੇ ਆ ਹਾਈ ਮੌਕੇ ਜਿਆਦਾ ਲੈ ਰਹੇ ਆ ਤੇ ਇਸ ਤੋਂ ਬਾਅਦ ਇਹ ਕਾਰਵਾਈ ਕਰਵਾ ਅਰੈਸਟ ਕਰਾਂਗੇ ਕਾਰਵਾਈ ਸਰ ਕਿਹੜੀ ਗੁਬੰਦੀ ਕਾਰਵਾਈ ਕਰਾਂ ਕਾਨੂੰਨ ਸਾਹਿਬ ਠੀਕ ਹੈ